ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਗਾਜੇਵਾਸ, ਜਿੱਥੇ ਬਾਬਾ ਬਾਲਾ ਦਾਸ ਜੀ ਦਾ ਬੜਾ ਤਕੜਾ, ਬੜਾ ਸੋਹਣਾ ਡੇਰਾ ਬਣਾਇਆ ਹੋਇਆ। ਇੱਥੇ ਆ ਕੇ ਤੁਹਾਨੂੰ ਕੁਝ ਮੰਗਣ ਦੀ ਲੋੜ ਨਹੀਂ ਬਾਬੇ ਕੋਲੋਂ, ਸਾਰਾ ਕੁਝ ਬਿਨ ਮੰਗੇ ਹੀ ਮਿਲਦਾ ਗਾ। ਤੇ ਬਾਕੀ ਇੱਥੇ ਬਹੁਤ ਕੁਝ ਭਰਦਾ ਵੀ ਆ, ਤੇ ਉਹ ਵੀ ਤੁਹਾਨੂੰ ਜਾਣਕਾਰੀ ਨਾਲ ਦੀ ਨਾਲ। ਵੀਡੀਓ ਤੁਸੀਂ ਜਾਰੀ ਰੱਖੋ, ਕੰਟੀਨਿਊ ਰੱਖੋ ਤੇ ਅੱਗੇ ਸ਼ੇਅਰ ਕਰ ਦਿਓ। ਤੁਹਾਨੂੰ ਦੱਸਾਂਗੇ ਵੀ ਕਦੋਂ ਇੱਥੇ ਮੇਲਾ ਲੱਗਦਾ, ਕਦੋਂ ਕੀ ਲੱਗਦਾ, ਤੁਹਾਨੂੰ ਸਾਰੀ ਜਾਣਕਾਰੀ ਇਸੇ ਵੀਡੀਓ ਵਿੱਚ ਦਵਾਂਗੇ। ਤਾਂ ਬਣੇ ਰਹੋ ਵੀਡੀਓ ਦੇ ਨਾਲ, ਕਰ ਦਿਆਂਗੇ ਵੀਡੀਓ ਸ਼ੁਰੂ। ਚਲੋ ਚੱਲੀਏ। ਸਾਹਮਣੇ ਦੇਖੋ ਜਿਹੜੀ ਮੇਨ ਡਿਊਟੀ ਬਣੀ ਹੋਈ ਹੈ ਜੀ, ਆਪਾਂ ਹੁਣ ਅੰਦਰ ਐਂਟਰ ਕਰ ਰਹੇ ਹਾਂਗੇ ਤੇ ਆਜੋ, ਬਣੇ ਰਹੋ ਵੀਡੀਓ ਦੇ ਨਾਲ। ਜੇ ਗੱਲ ਕਰੀਏ ਆਪਾਂ ਸਾਫ ਸਫਾਈ ਦੀ, ਤਾਂ ਸਾਫ ਸਫਾਈ ਪੂਰੀ ਇੱਕ ਨੰਬਰ ਹੈਗੀ। ਤਾਂ ਕੁਝ ਵੀ ਤੁਹਾਨੂੰ ਦੇਖੋ, ਇੱਧਰ ਸਾਈਡਾਂ ਦੇ ਉੱਤੇ ਬੜੇ ਸੋਹਣੇ ਜਿਹੜੇ ਪਾਰਕ ਬਣੇ ਹੋਏ ਨੇ। ਦੇਖੋ ਸਾਹਮਣੇ ਦੇਖੋ ਜੀ, ਤੁਸੀਂ ਦਰਸ਼ਨ ਕਰ ਰਹੇ ਹੋ, ਜਿਹੜੀ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ, ਬਹੁਤ ਵਧੀਆ। ਤੇ ਇਹ ਡੇਰਾ ਬਹੁਤ ਤਕੜਾ ਡੇਰਾ ਹੈ ਜੀ। ਤੁਸੀਂ ਇੱਥੇ ਆਓਗੇ ਕਦੇ ਵੀ ਨਾ, ਤਾਂ ਆ ਕੇ ਦਰਸ਼ਨ ਜ਼ਰੂਰ ਕਰਿਓ। ਬਹੁਤ ਤਕੜਾ ਸਿਸਟਮ ਬਣਿਆ ਹੋਇਆ। ਤੁਸੀਂ ਆ ਜਾਓ, ਤੁਹਾਨੂੰ ਦਰਸ਼ਨ ਵੀ ਕਰਵਾਉਂਦੇ ਹੈਗੇ ਨਾਲ ਹੁੰਦੇ। ਬਾਕੀ ਨਾਲ ਹੁੰਦੇ ਜਿਹੜੀ ਵੀਡੀਓ ਆ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਬਾਬਾ ਬਾਲਾ ਦਾਸ ਜੀ ਦੀ ਬਹੁਤ ਸੋਹਣੀ ਜਿਹੜੀ ਮੂਰਤੀ ਬਣਾ ਰੱਖੀ ਹੈ ਜੀ। ਦਰਸ਼ਨ ਕਰ ਲਓ। ਤੇ ਬਹੁਤ ਵਧੀਆ ਅੰਦਰੋਂ ਵੀ ਬੜੀ ਸੋਹਣੀ ਡੈਕੋਰੇਸ਼ਨ ਕੀਤੀ ਹੈਗੀ। ਦੇਖੋ, ਏਸੀ ਵੀ ਲਾਇਆ ਹੈਗਾ ਸੰਗਤ ਨੇ। ਦੇਖੋ ਜੀ, ਬਹੁਤ ਸੋਹਣੀ ਜਿਹੜੀ ਬਾਬਾ ਬਾਲਾ ਜੀ ਦੇ ਦਰਸ਼ਨ ਹੋ ਰਹੇ ਨੇ ਆਪਾਂ ਨੂੰ। ਤੇ ਇੱਧਰ ਵੀ ਖੜਾਵਾਂ ਪਈਆਂ ਨੇ, ਤੁਸੀਂ ਦੇਖੋ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਹੈਗੇ ਬਾਬਾ ਜੀ ਦਾ ਧੂਣਾ, ਕਰਾਉਂਦੇ ਆਂਗੇ ਦਰਸ਼ਨ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਸੇਵਾ ਚੱਲ ਰਹੀ ਹੈਗੀ, ਮੁੰਡੇ ਸੇਵਾ ਕਰ ਰਹੇ ਨੇਗੇ। ਤੇ ਆਜੋ ਕਰਦੇ ਹਾਂ ਦਰਸ਼ਨ ਆਪਾਂ ਵੀ। ਆ ਇੱਧਰ ਆ ਜੀ ਬਾਬਾ ਜੀ ਦਾ ਧੂਣਾ ਬਣਿਆ ਹੋਇਆ। ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਹੈਗੇ। ਆ ਸਾਹਮਣੇ ਆਪਾਂ ਨੂੰ ਦਰਸ਼ਨ ਹੋਏ ਨੇ ਬਾਬਾ ਜੀ ਦੇ ਧੂਣੇ ਦੇ। ਤੇ ਸੰਗਤ ਨੇ ਬਹੁਤ ਜਿਹੜਾ ਆਪਦੇ ਸਹਿਯੋਗ ਨਾਲ ਤਿਲ ਫੁੱਲ ਇਕੱਠਾ ਕਰਕੇ ਆ ਦੇਖੋ ਕਿੰਨਾ ਸੋਹਣਾ ਪਾਰਕ ਬਣਾਇਆ ਹੈਗਾ। ਤੇ ਉਧਰ ਸਾਹਮਣੇ ਤੁਸੀਂ ਦੇਖੋ, ਬੈਠਣ ਵਾਸਤੇ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਹੈਗਾ ਸੰਗਤ ਨੇ। ਅੰਗਰੇਜ਼ੀ ਘਾਹ ਲੱਗਿਆ ਹੋਇਆ, ਲਾਈਟਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਦੇਖੋ ਬੜਾ ਸੋਹਣਾ ਜਿਹੜਾ ਪਾਰਕ ਬਣਿਆ ਹੋਇਆ ਹੈਗਾ। ਇਹ ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਤਿਲ ਫੁੱਲ ਇਕੱਠਾ ਕਰਕੇ ਇਹ ਜਿਹੜਾ ਬਣਿਆ ਹੋਇਆ। ਦੇਖੋ ਦੇਖੋ ਜੀ, ਤੁਹਾਨੂੰ ਬਾਬਾ ਜੀ ਦੇ ਡੇਰੇ ਦਾ ਜਿਹੜਾ ਪੂਰਾ ਵਿਊ ਦੇ ਰਹੇ ਹਾਂਗੇ। ਬੜਾ ਸੋਹਣਾ ਜਿਹੜਾ ਡੇਰਾ ਬਣਿਆ ਹੋਇਆ। ਬਾਕੀ ਇਹ ਬੂਟੇ ਨੇਗੇ, ਸੌ ਸੌ ਸਾਲ ਪੁਰਾਣੇ ਜਿਹੜੇ ਇਹ ਬੂਟੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਜਿਹੜੀ ਇੱਥੇ ਸੰਗਤ ਆ ਗਈ, ਉਹਨੇ ਬੜਾ ਮੇਨਟੇਨ ਰੱਖਿਆ ਹੋਇਆ ਹੈਗਾ ਇਹ ਬੂਟਿਆਂ ਨੂੰ। ਦੇਖੋ, ਆਹ ਬਰੂਟੀ ਦਾ ਜਿਹੜਾ ਦਰਖਤ ਹੈਗਾ, ਬਰੂਟੀ ਦਾ ਦਰਖਤ ਵੀ ਸੌ ਸਾਲ ਪੁਰਾਣਾ ਹੈਗਾ। ਇਹ ਵੀ ਸੰਗਤ ਨੇ ਬਹੁਤ ਪਿਆਰ ਨਾਲ ਰੱਖਿਆ ਹੋਇਆ ਹੈਗਾ ਸਾਂਭ ਸਾਂਭ ਕੇ, ਆਲੇ ਦੁਆਲੇ ਦੇ ਥੜੇ ਬਣਾ ਕੇ। ਤੁਸੀਂ ਦੇਖ ਸਕਦੇ ਹੋਗੇ। ਦੇਖੋ, ਇਹਦੇ ਤੇ ਲੱਖਾਂ ਜਿਹੜੇ ਪੰਛੀਆਂ ਦੇ ਘਰ ਹੋਣਗੇ ਬਣਾਏ ਹੋਏ। ਤੇ ਇੱਧਰ ਸਾਹਮਣੇ ਪਾਣੀ ਦਾ ਜਿਹੜਾ ਟੈਂਕ ਬਣਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਉਹ ਸਾਹਮਣੇ ਤੁਹਾਨੂੰ ਦਿਖਾਉਂਦੇ ਹਾਂ, ਲੰਗਰ ਹਾਲ ਵੀ ਦਿਖਾਵਾਂਗੇ ਤੁਹਾਨੂੰ। ਆ ਸਾਹਮਣੇ ਬਹੁਤ ਜਿਹੜਾ ਵੱਡਾ ਇਹਨਾਂ ਨੇ ਲੰਗਰ ਹਾਲ ਬਣਾਇਆ ਹੋਇਆ, ਦੇਖੋ ਕਾਫੀ ਵੱਡਾ। ਤੇ ਇੱਧਰ ਭੱਠੀਆਂ ਚੱਲਦੀਆਂ ਨੇਗੀਆਂ, ਆਹ ਜਗ੍ਹਾ ਜਿਹੜੀ ਇੱਥੇ ਚੱਲਦੀਆਂ ਨੇ ਭੱਠੀਆਂ। ਦੇਖੋ, ਬੜਾ ਸੋਹਣਾ ਡੇਰਾ ਬਣਾਇਆ ਹੋਇਆ ਹੈਗਾ ਬਈ, ਬਹੁਤ ਜ਼ਿਆਦਾ ਸੋਹਣਾ ਚੱਲ ਬਣਾਇਆ ਹੋਇਆ ਡੇਰਾ। ਤੇ ਆਹ ਕਮਰੇ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਹੁੰਦਾ ਗਾ, ਆਹ ਕਮਰੇ ਦੇ ਵਿੱਚ ਕਰਵਾਉਂਦੇ ਨੇ। ਆਹ ਦੇਖੋ, ਇੱਧਰ ਜਿਹੜੇ ਸੇਵਾਦਾਰ ਲੱਗੇ ਹੋਏ ਨੇ ਮੁੰਡੇ, ਬੜੀ ਸੋਹਣੀ ਇਹਨਾਂ ਨੇ ਕਟਾਈ ਕਰੀ ਹੋਈ ਹੈ, ਜਿੱਦਾਂ ਝੋਪੜੀਆਂ ਹੁੰਦੀਆਂ ਨੇ। ਆਹ ਦੇਖੋ, ਇਹਨਾਂ ਦੋਨਾਂ ਦੀ ਦਰਖਤਾਂ ਦੀ ਬਹੁਤ ਸੋਹਣੀ ਕਟਾਈ ਕੀਤੀ ਹੈ, ਜਿਵੇਂ ਝੋਪੜੀਆਂ ਹੁੰਦੀਆਂ ਨੇ ਬਣੀਆਂ ਹੋਈਆਂ। ਜੇ ਆਪਾਂ ਗੱਲ ਕਰੀਏ ਇੱਥੇ ਮਾਰਚ ਦੇ ਮਹੀਨੇ ਦੇ ਵਿੱਚ, ਦਸ ਮਾਰਚ ਤੋਂ ਲੈ ਕੇ ਤੀਹ ਮਾਰਚ ਦੇ ਵਿੱਚ ਵਿੱਚ ਜਿਹੜੀ ਇਹ ਡੇਟ ਫਿਕਸ ਰੱਖਦੇ ਨੇ ਕੋਈ ਨਾ ਕੋਈ ਕਰਕੇ, ਤੇ ਮਾਰਚ ਦੇ ਮਹੀਨੇ ਦੇ ਵਿੱਚ ਇੱਥੇ ਬੜਾ ਤਕੜਾ ਜਿਹੜਾ ਮੇਲਾ ਗਾ ਉਹ ਭਰਦਾ ਗਾ ਤੇ ਲੱਖਾਂ ਲੋਕ ਸੰਗਤ ਆਉਂਦੀ ਹੈਗੀ, ਦਰਸ਼ਨ ਕਰਦੇ ਨੇ। ਇੱਥੋਂ ਤੁਹਾਨੂੰ ਸਾਫ਼ ਜਿਹਾ ਦੱਸ ਦਈਏ, ਇੱਥੋਂ ਕੁਛ ਮੰਗਣ ਦੀ ਲੋੜ ਨਹੀਂ, ਤੁਹਾਡੀਆਂ ਬਿਨਾਂ ਮੰਗੇ ਸਾਰੀਆਂ ਮੁਰਾਦਾਂ ਇੱਥੋਂ ਬਾਬਾ ਜੀ ਦੇ ਦਰ ਤੋਂ ਪੂਰੀਆਂ ਹੁੰਦੀਆਂ ਨੇ। ਮੰਗੋਗੇ ਤਾਂ ਉਹਦਾ ਪਤਾ ਨਹੀਂ, ਬਿਨਾਂ ਮੰਗੇ ਇੱਥੋਂ ਮੁਰਾਦਾਂ ਮਿਲਦੀਆਂ ਨੇ। ਬਹੁਤ ਤਕੜੀ ਹਸਤੀ ਸੀ ਬਾਬਾ ਬਾਲਾ ਦੀ। ਤੇ ਆਜੋ, ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ। ਜੇ ਆਪਾਂ ਗੱਲ ਕਰੀਏ ਇੱਥੇ ਪਹੁੰਚਣਾ ਕਿਵੇਂ ਆ, ਗਾਜੇਵਾਸ ਪਿੰਡ ਆ ਜੀ, ਸਮਾਣੇ ਤੋਂ ਭਵਾਨੀਗੜ੍ਹ ਰੋਡ ਦੇ ਉੱਤੇ ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈਗਾ ਇਹ। ਬਿਲਕੁਲ ਬਾਰਡਰ ਦੇ ਉੱਤੇ ਪਿੰਡ ਪੈ ਜਾਂਦਾ ਹੈਗਾ ਇਹ ਪਟਿਆਲੇ ਜ਼ਿਲ੍ਹੇ ਦਾ, ਤੇ ਹੱਦ ਆ ਗਈ ਸੰਗਰੂਰ ਦੀ ਹੱਦ, ਅੱਗੇ ਫਤਿਹਗੜ੍ਹ ਛੰਨਾ ਪਿੰਡ ਪੈ ਜਾਂਦਾ ਹੈਗਾ। ਇੱਥੇ ਪਹੁੰਚਣ ਵਾਸਤੇ ਤੁਹਾਨੂੰ ਪਟਿਆਲੇ ਤੋਂ ਵਾਇਆ ਸਮਾਣਾ ਹੋ ਕੇ ਆਜੋ, ਚਾਹੇ ਭਵਾਨੀਗੜ੍ਹ ਹੋ ਕੇ ਆਜੋ। ਭਵਾਨੀਗੜ੍ਹ ਸਮਾਣਾ ਰੋਡ ਦੇ ਉੱਤੇ ਹੀ ਪਿੰਡ ਆ ਜੀ ਗਾਜੇਵਾਸ। ਉੱਥੇ ਬਾਬਾ ਜੀ ਦਾ ਬੜਾ ਸੁੰਦਰ ਤੇ ਬੜਾ ਸੋਹਣਾ ਡੇਰਾ ਬਣਿਆ ਹੋਇਆ ਹੈਗਾ। ਤੇ ਚਲੋ ਫਿਰ ਆਪਾਂ ਕਰ ਦਿਆਂਗੇ ਵੀਡੀਓ ਬੰਦ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਆਪਣਾ ਚੈਨਲ S B Patiala subscribe ਜ਼ਰੂਰ ਕਰ ਲਿਆ ਕਰੋ। ਓਕੇ ਵੀਰੇ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।